Sarbjit sangrurvi ਦਾ ਗੀਤ। ਮੈਂ ਪਿਆਰ ਹਾਂ ਤੈਨੂੰ ਕਰਦਾ, ਪਰ ਗੱਲ ਕਰਨੋਂ ਹਾਂ ਡਰਦਾ। ਮੈਂ ਪਿਆਰ ਹਾਂ ਤੈਨੂੰ ਕਰਦਾ, ਪਰ ਗੱਲ ਕਰਨੋਂ ਹਾਂ ਡਰਦਾ। ਲਿਖ ਗੀਤ ਮੈਂ ਤੈਨੂੰ ਫੜਾ ਗਿਆ, ਸੁਣ ਕੁੜੀਏ ਨੀ ਕੁੜੀਏ, ਇਹ ਦਿਲ ਤੇਰੇ ਤੇ ਆ ਗਿਆ। ਸੁਣ ਕੁੜੀਏ ਨੀ ਕੁੜੀਏ, ਇਹ ਦਿਲ ਤੇਰੇ ਤੇ ਆ ਗਿਆ। ਸੁਣ ਕੁੜੀਏ ਨੀ ਕੁੜੀਏ, ਮੈਨੂੰ ਫਿਕਰ ਤੇਰਾ ਹੈ ਖਾ ਗਿਆ। ਸੁਣ ਕੁੜੀਏ ਨੀ ਕੁੜੀਏ। ਨਾ ਗੀਤ ਕੋਈ ਪਿਆਰ ਦਾ ਗਾਏ, ਨਾ ਬਾਤ ਪਿਆਰ ਦੀ ਪਾਏ। ਨਾ ਗੀਤ ਕੋਈ ਗਾਏ, ਨਾ ਬਾਤ ਪਿਆਰ ਦੀ ਪਾਏ। ਮੈਂ ਗੀਤ ਪਿਆਰ ਦਾ ਗਾ ਗਿਆ, ਸੁਣ ਕੁੜੀਏ ਨੀ ਕੁੜੀਏ, ਇਹ ਦਿਲ ਤੇਰੇ ਤੇ ਆ ਗਿਆ। ਸੁਣ ਕੁੜੀਏ ਨੀ ਕੁੜੀਏ, ਮੈਨੂੰ ਫਿਕਰ ਤੇਰਾ ਹੈ ਖਾ ਗਿਆ। ਸੁਣ ਕੁੜੀਏ ਨੀ ਕੁੜੀਏ। ਜਦ ਗਲੀ ਤੇਰੀ ਚੋਂ ਲੰਘਣਾ, ਤੇਰੇ ਨੈਣਾਂ ਦਿਲ ਨੂੰ ਡੰਗਣਾ। ਜਦ ਗਲੀ ਤੇਰੀ ਚੋਂ ਲੰਘਣਾ।